ਪਿਆਰੇ ਸਰੋਤਿਓ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੁਸੀਂ ਦੇਖ ਰਹੇ ਹੋ STAR AG NEWS channel Amarjit Singh ਨਾਲ। ਇਸ ਟਾਈਮ ਅਸੀਂ ਪਹੁੰਚੇ ਹਾਂ ਬਾਸਰਕੇ ਗਿੱਲਾਂ ਸੰਨ੍ਹ ਸਾਹਿਬ। ਗੱਲ ਕਰਾਂਗੇ ਸਰੀਰਕ ਸੰਬੰਧ ਦੇ ਨਾਲ। ਜਿਸ ਤਰ੍ਹਾਂ ਕਿ ਆਪਾਂ ਕਾਰਾਂ ਗੱਡੀਆਂ ਦੇ ਬਹੁਤ ਰੱਖੀਆਂ ਹੁੰਦੀਆਂ, ਉਹਨਾਂ ਦੀ ਅਸੀਂ ਸਰਵਿਸ ਜਿਹੜੀ ਰੋਜ਼ ਕਰਦੇ ਹਾਂ, ਪਰ ਆਪਣੇ ਸਰੀਰ ਦੀ ਜਿਹੜੀ ਸਰਵਿਸ ਆ ਉਹ ਕਿਤੇ ਭੁੱਲ ਜਾਂਦੇ ਹਾਂ। ਉਹ 'ਤੇ ਪੈਸਾ ਖਰਚਣ ਲੱਗਿਆ ਅਸੀਂ ਡਰਦੇ ਹਾਂ। ਪਰ ਜਿਹੜੀਆਂ ਗੱਡੀਆਂ ਵਾ, ਕਾਰਾਂ ਵਾ, ਉਹ ਅਸੀਂ ਨਵੀਆਂ ਨਵੀਆਂ ਲੱਖਾਂ ਕਰੋੜਾਂ ਦੀਆਂ ਖਰੀਦ ਲੈਂਦੇ ਹਾਂ, ਪਰ ਜਿਹੜਾ ਸਰੀਰ ਦਾ ਧਿਆਨ ਰੱਖਣਾ ਵਾ ਉਹਦੇ ਵਾਸਤੇ ਕਿਤੇ ਨਾ ਕਿਤੇ ਅਣਗਹਿਲੀ ਕਰਦੇ ਹਾਂ। ਇਸ ਟਾਈਮ ਸਾਡੇ ਨਾਲ ਭਾਈ ਸਾਹਿਬ ਨਹੀਂ ਬੈਠੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ, ਉਹ ਕੀ ਕਹਿਣਾ ਚਾਹੁੰਦੇ ਆ। ਆਓ ਗੱਲ ਕਰਦੇ ਹਾਂ ਇਹਨਾਂ ਨਾਲ, ਜੋ ਸਰੀਰਕ ਸੰਬੰਧ ਵਿੱਚ ਇੱਕ ਬਹੁਤ ਲਾਹੇਵੰਦ ਜਿਹੜਾ ਕਿ ਫਾਇਦਾ ਲੈ ਕੇ ਤੁਹਾਡੇ ਵਾਸਤੇ ਆਏ ਆ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ
ਸੋ ਦੋਸਤੋ, ਮੇਰਾ ਨਾਮ ਸਰਦਾਰ ਮਖਤੂਲ ਸਿੰਘ, ਪਿੰਡ ਬਾਸਰਕੇ ਗਿੱਲਾਂ ਸੰਨ੍ਹ ਸਾਹਿਬ ਤੋਂ ਬਿਲੋਂਗ ਕਰਦਾ। ਮੈਂ ਇਸ ਬੌਡੀ ਸਰਵਿਸ 'ਤੇ ਕੰਮ ਕਰ ਰਿਹਾ, ਜੋ ਕਿ 5 ਜੂਸ ਬੌਡੀ ਸਰਵਿਸ ਦੇ ਨੇ, ਜਿਹਦੇ ਨਾਲ ਲੈ ਕਰਕੇ ਸਾਡੇ ਸਰੀਰ ਦੀ ਇੱਕ ਸਰਵਿਸ ਹੋ ਜਾਂਦੀ ਆ। ਅਤੇ ਜਿਸ ਤਰ੍ਹਾਂ ਆਪਾਂ ਗੱਡੀ ਮੋਟਰ ਦੀ ਸਰਵਿਸ ਕਰਦੇ ਹਾਂ, ਇਸੇ ਤਰ੍ਹਾਂ ਹੀ ਸਾਡੇ ਸਰੀਰ ਦੀ ਸਰਵਿਸ ਹੋਣ ਤੋਂ ਬਾਅਦ ਜਿਸ ਤਰ੍ਹਾਂ ਗੱਡੀ ਵਧੀਆ ਚੱਲਦੀ, ਉਸ ਤਰ੍ਹਾਂ ਸਰੀਰ ਵਧੀਆ ਚੱਲਣ ਲੱਗ ਪੈਂਦਾ ਸਾਨੂੰ।
ਪਰ ਜ਼ਿਆਦਾਤਰ ਦੇਖਿਆ ਜਾਂਦਾ ਕਿ ਜਿਸ ਤਰ੍ਹਾਂ ਕਿ ਗੱਡੀਆਂ 'ਤੇ ਅਸੀਂ ਵਧੀਆ ਸਰਵਿਸ ਕਰਾ ਲੈਂਦੇ ਹਾਂ ਪੈਸੇ ਵਗੈਰਾ ਲਗਾ ਕੇ, ਪਰ ਜਦੋਂ ਸਰੀਰ ਦੀ ਗੱਲ ਆਉਂਦੀ ਆ ਅਸੀਂ ਕਿਤੇ ਨਾ ਕਿਤੇ ਅਣਗਹਿਲੀ ਕਰ ਦਿੰਦੇ ਹਾਂ। ਥੋੜ੍ਹੀ ਖਾਂਸੀ ਹੋਵੇ ਜਾਂ ਪੇਟ ਦੀਆਂ ਕਈ ਬਿਮਾਰੀਆਂ ਹੁੰਦੀਆਂ ਵਾ, ਉਹਦੇ ਵਾਸਤੇ ਅਸੀਂ ਜਿਹੜੇ ਕਿ ਪੈਸੇ ਖਰਚਣ ਵਾਸਤੇ ਕਿਤੇ ਨਾ ਕਿਤੇ ਅਣਗਹਿਲੀ ਕਰਦੇ ਹਾਂ, ਪੈਸੇ ਨਹੀਂ ਖਰਚਦੇ। ਕੀ ਕਹਿਣਾ ਚਾਹੋਗੇ?
ਇਹ ਹੁਣ ਸਾਡੀ ਭੁੱਲ ਆ ਨਾ ਵੀ ਅਸੀਂ ਹੋਰ ਕੰਮਾਂ 'ਤੇ ਕੋਠੀਆਂ ਕਾਰਾਂ ਦੇ ਵੱਡੀਆਂ ਵੱਡੀਆਂ ਬਣਾ ਲੈਂਦੇ ਹਾਂ, ਪਰੰਤੂ ਜਿਹੜਾ ਸਾਡਾ ਸਰੀਰ ਆ ਇਹਦੇ ਵਾਸਤੇ ਅਸੀਂ ਪੈਸਾ ਖਰਚਣ ਵਾਸਤੇ ਤਿਆਰ ਨਹੀਂ, ਜਦੋਂ ਕਿ ਸਭ ਤੋਂ ਅਮੋਲਕ ਚੀਜ਼ ਜਿਹੜੀ ਹੈ ਸਾਡਾ ਸਰੀਰ ਹੀ ਆ, ਗੱਡੀਆਂ ਮੋਟਰਾਂ ਨਹੀਂ।
ਜੀ।
ਉਹਨਾਂ ਨੂੰ ਚਲਾਉਣ ਵਾਲਾ, ਉਹ ਕੋਠੀਆਂ ਕਾਰਾਂ ਵਿੱਚ ਰਹਿਣ ਵਾਲਾ ਬੰਦਾ ਜਿਹੜਾ ਨਾ, ਉਹਦਾ ਕੋਈ ਮੁੱਲ ਨਹੀਂ ਗਾ। ਇਸ ਵਾਸਤੇ ਸਾਨੂੰ ਗੱਡੀਆਂ ਮੋਟਰ ਕਾਰਾਂ ਨਾਲੋਂ, ਕੋਠੀਆਂ ਕਾਰਾਂ ਨਾਲੋਂ ਪਹਿਲੋਂ ਸੰਭਾਲ ਜਿਹੜੀ ਹੈ ਸਰੀਰ ਦੀ ਕਰਨੀ ਜ਼ਰੂਰੀ ਹੈ।
ਅਸੀਂ ਸਰੀਰ ਦੀ ਸੰਭਾਲ ਕਿਸ ਤਰ੍ਹਾਂ ਕਰ ਸਕਦੇ ਹਾਂ, ਕੀ ਫਾਇਦੇ ਲੈ ਸਕਦੇ ਹਾਂ, ਇਹ ਜ਼ਰੂਰ ਦੱਸੋ।
ਇਹ ਵੇਖੋ ਜੀ, ਜਦੋਂ ਸਾਨੂੰ ਕੋਈ ਪ੍ਰੋਬਲਮ ਆਉਂਦੀ, ਅਸੀਂ ਸਿੱਧੇ ਡਾਕਟਰਾਂ ਕੋਲ ਭੱਜਦੇ ਹਾਂ, ਹਸਪਤਾਲਾਂ 'ਚ ਚੱਕਰ ਕੱਟਦੇ ਹਾਂ, ਪਰੰਤੂ ਸਾਡੀ ਜ਼ਰੂਰਤ ਜਿਹੜੀ ਆ ਉਹ ਅੰਦਰ ਦੀ ਸਫਾਈ ਦੀ ਆ।
ਜੀ। ਬਿਲਕੁਲ। ਉਹ ਕਿਸ ਤਰ੍ਹਾਂ ਕਰ ਸਕਦੇ ਹਾਂ ਜੀ?
ਉਹ ਸਾਡੇ ਕੋਲ ਬੋਡੀ ਸਰਵਿਸ ਦੇ 5 ਜੂਸ ਨੇ, ਜਿਹੜੇ ਕਿ ਸਾਡੇ ਫੂਡ ਪੈਪ, ਅੰਤੜੀਆਂ ਨੂੰ ਸਾਫ਼ ਕਰਦੇ ਨੇ, ਨਰਵਸ ਸਿਸਟਮ ਨੂੰ ਸਾਫ਼ ਕਰਦੇ ਨੇ, ਲੀਵਰ ਨੂੰ ਸਾਫ਼ ਕਰਦੇ ਨੇ। ਜਿਸ ਤਰ੍ਹਾਂ ਇੱਕ ਸਾਡੇ ਸੈੱਲ ਆ, ਸੈੱਲਾਂ ਨੂੰ ਮੇਨਟੇਨ ਕਰਦੇ ਨੇ, ਫਿਰ ਸਾਡੇ ਸਰੀਰ ਨੂੰ ਐਨਰਜੀ ਦਿੰਦੇ ਨੇ। ਇਹ
ਜਿੱਥੇ ਤੁਸੀਂ ਹੁਣੇ ਸੈੱਲਾਂ ਦੀ ਗੱਲ ਕੀਤੀ ਆ ਜਾਂ ਪੇਟ ਦੀ ਵਾਸਤੇ ਤੁਸੀਂ ਪੰਜ ਇੱਕ ਇਹੋ ਜਿਹੀਆਂ ਚੀਜ਼ਾਂ ਲੈ ਕੇ ਆਏ ਜੇ, ਉਹਨਾਂ ਦੇ ਨਾਮ ਜ਼ਰੂਰ ਦੱਸੋ। ਜਿਹੜੇ ਸੈੱਲ ਜਿਹੜੇ ਆ ਕਿ ਬਿਲਕੁਲ ਵੀਕ ਹੋ ਜਾਂਦੇ ਆ, ਉਹਨਾਂ ਬਾਰੇ ਜ਼ਰੂਰ ਦੱਸੋ।
ਹਾਂਜੀ, ਇਹਦੇ ਵਿੱਚ ਨਾ ਜੋ ਸਾਡੇ ਜੂਸ ਬਣਾਏ ਗਏ ਨਾ, ਉਹਨਾਂ ਦੇ ਵਿੱਚ ਉਹ ਤੱਤ ਇਹੋ ਜਿਹੇ ਪਾਏ ਗਏ ਆ ਜਿਹੜੇ ਸੈੱਲਾਂ ਨੂੰ ਮੇਨਟੇਨ ਕਰਦੇ ਆ।
ਜਿਹੜੇ ਲੀਵਰ ਨੂੰ ਸਾਫ਼ ਕਰਦੇ ਉਹ ਤੱਤ ਪਾਏ ਗਏ ਆ। ਇਸੇ ਤਰ੍ਹਾਂ ਸਾਡਾ ਫੂਡ ਪਾਈਪ ਤੇ ਅੰਤੜੀਆਂ ਜਿਹੜੀਆਂ, ਉਹਨੂੰ ਸਾਫ਼ ਕਰਨ ਵਾਸਤੇ ਸਾਡਾ ਵਧੀਆ ਤਰੀਕੇ ਦੇ ਨਾਲ ਤਿਆਰ ਕੀਤੇ ਗਏ ਜੂਸ ਨੇ, ਤੇ ਇਹ ਆਪਾਂ ਨੂੰ ਵਰਤੇ ਪਤਾ ਲੱਗਦਾ, ਨਾ ਲਿਆ ਪਤਾ ਨਹੀਂ ਲੱਗਦਾ।
ਜਿਹੜੇ ਕਿ ਜੂਸ ਤਿਆਰ ਕਰ ਰਹੇ ਹੋ ਤੁਸੀਂ, ਖੁਦ ਆਪਣੇ ਆਯੁਰਵੈਦਿਕ ਤਿਆਰ ਕਰ ਰਹੇ ਹੋ?
ਆਯੁਰਵੈਦਿਕ ਤਰੀਕੇ ਨਾਲ ਤਿਆਰ ਹੋ ਕੇ ਸਾਡੇ ਕੋਲ ਆ ਰਹੇ ਨੇ। ਸਾਡੇ ਕੋਲ ਬਹੁਤ ਪਿੱਛੇ ਇਹਦਾ ਬਹੁਤ ਵੱਡੀ ਬੈਕਗਰਾਉਂਡ ਆ, ਜੇ ਆਪਾਂ ਦੱਸਣ ਲੱਗੇ ਤਾਂ ਘੰਟੇ ਲੱਗ ਜਾਣਗੇ। ਸੋ ਇਸ ਵਾਸਤੇ ਅਸੀਂ ਇਹਨਾਂ ਨੂੰ ਖੁਦ ਵਰਤਿਆ ਆ, ਅਸੀਂ ਇਹਨਾਂ ਨੂੰ ਮਤਲਬ ਖੁਦ ਵਰਤ ਕਰਕੇ ਤੇ ਲਾਭ ਲੈ ਚੁੱਕੇ ਹਾਂ।
ਪਰ ਜੇ ਅੱਜ ਦੀ ਜਨਤਾ ਦੀ ਗੱਲ ਕਰੀਏ, ਉਹ ਜ਼ਿਆਦਾਤਰ ਬ੍ਰਾਂਡ ਹੀ ਮੰਗਦੇ। ਕੋਈ ਇੱਦਾਂ ਦਾ ਬ੍ਰਾਂਡ ਬਣਿਆ ਹੋਇਆ ਕਿ ਜਿਹੜੇ ਤੁਹਾਡੇ ਜੂਸ ਹੈਗੇ ਆ?
ਬ੍ਰਾਂਡ ਜਿਹੜਾ ਨਾ, ਬ੍ਰਾਂਡ ਸਾਡਾ ਇਹ ਜਿਹੜੀ ਸਾਡੀ ਵੀਡੀਓ ਆ ਰਹੀਆਂ ਨੇ, ਜਿਹੜੇ ਰਿਜ਼ਲਟ ਨੇ, ਉਹ ਅਸਲੀ ਸਾਡੇ ਬ੍ਰਾਂਡ ਆ।
ਤੇ ਕੀ ਨਾਮ ਕੀ ਹੈਗਾ ਜੀ?
ਨਾਮ ਜਿਹੜਾ ਨਾ, ਨਾਮ ਇਹਦਾ ਨਾਮ ਹੈ ਰਾਈਟ ਵੇ ਐਜੂਕੇਸ਼ਨ ਬੋਡੀ ਸਰਵਿਸ।
ਜੀ, ਤੇ ਜਿਹੜੇ ਤੁਸੀਂ ਜੂਸਾਂ ਦੀ ਗੱਲ ਕੀਤੀ ਆ, ਉਹਨਾਂ ਬਾਰੇ ਜ਼ਰੂਰ ਦੱਸੋ।
ਉਹ ਮੈਂ ਤੁਹਾਨੂੰ ਦੱਸਿਆ ਵੀ ਇਕੱਲੇ ਇਕੱਲੇ ਜੂਸ, ਪੰਜ ਤਰ੍ਹਾਂ ਦੇ ਜੂਸ ਨੇ। ਇੱਕ ਨੇ ਫੂਡ ਪਾਈਪ ਅੰਤੜੀਆਂ ਸਾਫ਼ ਕਰਨੀਆਂ, ਦੂਸਰੇ ਨੇ ਨਰਵਸ ਸਿਸਟਮ ਸਹੀ ਕਰਨਾ, ਤੀਸਰੇ ਨੇ ਸਾਡਾ ਲੀਵਰ ਸੈੱਟ ਕਰਨਾ, ਚੌਥੇ ਨੇ ਸੈੱਲ ਮੇਨਟੇਨ ਕਰਨੇ ਆ, ਪੰਜਵੇਂ ਨੇ ਸਾਨੂੰ ਐਨਰਜੀ ਦੇਣੀ ਹੈ।
ਤੇ ਸਰ, ਇਹ ਜਿਹੜਾ ਕਿ ਇਹ ਜੂਸ ਹੈ, ਕਿੰਨਾ ਕੁ ਚਿਰ ਜਿਹੜਾ ਕਿ ਮਰੀਜ਼ ਨੂੰ ਪੀਣਾ ਚਾਹੀਦਾ ਵਾ?
ਇਹ ਜਿਹਨੂੰ ਤੇ ਪ੍ਰੋਬਲਮ ਆ, ਉਹਦਾ 100 ਦਿਨ ਦਾ ਕੋਰਸ ਆ, ਪਰੰਤੂ ਅਸੀਂ ਪਹਿਲੋਂ ਹਰ ਇੱਕ ਨੂੰ, ਜਿਹਨੂੰ ਨਹੀਂ ਕੋਈ ਪ੍ਰੋਬਲਮ, 50 ਦਿਨ ਹੀ ਵਰਤੇ, ਪਰੰਤੂ ਹਰ ਇੱਕ ਨੂੰ ਅਸੀਂ 50 ਦਿਨ ਹੀ ਦਿੰਦੇ ਆ। ਜੇ ਅਗਲੇ ਨੂੰ ਫਾਇਦਾ ਹੋਇਆ, ਅਗਲਾ ਆਖੂਗਾ, ਤੇ ਫਿਰ ਅਸੀਂ ਅਗਲਾ ਪ੍ਰੋਵਾਈਡ ਕਰਦੇ ਹਾਂ।
ਪੰਜਾਬ ਵਾਸੀਆਂ ਨੂੰ ਜਾਂ ਪੂਰੇ ਭਾਰਤ ਨੂੰ ਕੀ ਕੀ ਸੰਦੇਸ਼ਾ ਦੇਣਾ ਚਾਹੁੰਦੇ ਹੋ?
ਮੇਰਾ ਸੰਦੇਸ਼ਾ ਇਹੀ ਆ ਕਿ ਜਿਹਨੂੰ ਵੀ ਕੋਈ ਪ੍ਰੋਬਲਮ ਹੈ, ਕੋਈ ਦਵਾਈਆਂ ਦੇ ਚੱਕਰ 'ਚ ਲੱਗਾ ਹੋਇਆ, ਡਾਕਟਰ ਕਹਿੰਦੇ ਸਾਰੀ ਉਮਰ ਤੁਹਾਨੂੰ ਦਵਾਈ ਖਾਣੀ ਪੈਣੀ ਆ, ਜੇਕਰ ਉਹ ਇੱਕ ਵਾਰ ਵਰਤ ਲੈਣ ਤੇ ਉਹਨਾਂ ਦੇ ਦਵਾਈਆਂ ਛੁੱਟ ਸਕਦੀਆਂ ਨੇ, ਬਿਮਾਰੀਆਂ ਛੁੱਟ ਸਕਦੀਆਂ, ਉਹ ਘੋੜੇ ਵਾਂਗੂ ਹੋ ਸਕਦੇ, 10 ਸਾਲ ਪਹਿਲੋਂ ਵਰਗਾ ਸਰੀਰ ਉਹਨਾਂ ਦਾ ਹੋ ਸਕਦਾ।
ਜੀ, ਜਿਸ ਤਰ੍ਹਾਂ ਕਿ ਹਰ ਕੋਈ ਮਰੀਜ਼ ਚਾਹੁੰਦਾ ਕਿ ਸਾਡਾ ਸਰੀਰ ਤੰਦਰੁਸਤ ਰਹੇ ਤੇ ਜਿਹੜੀ ਸਿਹਤ ਆ ਉਹ ਸਾਡੀ ਬਰਕਰਾਰ ਰਹੇ, ਉਹਦੇ ਵਾਸਤੇ ਤੁਹਾਡੇ ਕੋਈ ਨੰਬਰ, ਉਹਨਾਂ ਦੇ ਤੁਹਾਡੇ ਕੋਲ ਪਹੁੰਚਣਾ ਹੋਵੇ, ਕਿਸ ਤਰ੍ਹਾਂ ਤੁਹਾਡੇ ਨਾਲ ਰਾਬਤਾ ਕਰ ਸਕਦੇ ਆ, ਉਹਦੇ ਬਾਰੇ ਜ਼ਰੂਰ ਦੱਸੋ।
ਮੇਰਾ ਨੰਬਰ ਹੈ ਜੀ 9592205433, ਇਹ ਮੇਰਾ ਨੰਬਰ ਆ। ਬਾਸਰਕੇ ਗਿੱਲਾਂ TV tower ਦੇ ਸਾਹਮਣੇ, ਇੱਥੇ ਜਦੋਂ ਵੀ ਮਰਜ਼ੀ ਆ ਜਾਣ, 24 ਘੰਟੇ ਦੁਕਾਨ ਖੁੱਲ੍ਹੀ ਆ, ਹਰ ਇੱਕ ਦੀ ਸੇਵਾ ਵਾਸਤੇ ਅਸੀਂ ਹਾਜ਼ਰ ਹਾਂ। ਜਦੋਂ ਵੀ ਕੋਈ ਫੋਨ ਕਰੇ ਸਾਨੂੰ, ਅਸੀਂ ਉਸੇ ਵੇਲੇ ਉਹਦਾ ਫੋਨ ਅਟੈਂਡ ਕਰਦੇ ਹਾਂ। ਅਤੇ ਇੱਥੋਂ ਪੰਜਾਬੋਂ ਬਾਹਰ ਕੋਰੀਅਰ ਰਾਹੀਂ ਵੀ ਸਾਡੀ ਸਰਵਿਸ ਜਾ ਰਹੀ ਆ। ਸਾਰੇ ਆਲ ਇੰਡੀਆ ਦੇ ਵਿੱਚ ਕੋਰੀਅਰ ਫਰੀ ਆ ਅਤੇ ਬਾਹਰਲੇ ਦੇਸ਼ਾਂ ਵਿੱਚ ਵੀ ਸਾਡਾ ਜਾ ਰਹੇ ਨੇ, ਬਾਹਰਲੇ ਦੇਸ਼ਾਂ ਵਿੱਚ ਸਰਵਿਸ ਲੱਗਦੀ ਆ, ਕੋਰੀਅਰ ਸਰਵਿਸ ਲੱਗਦੀ ਹੈ, ਪਰੰਤੂ ਆਲ ਇੰਡੀਆ ਦੇ ਵਿੱਚ ਕੋਰੀਅਰ ਸਰਵਿਸ ਜਿਹੜੀ ਸਾਡੀ ਫਰੀ ਆ। ਮੈਂ ਦੱਸ ਰਿਹਾ ਕਿ ਮੇਰਾ ਨਾਮ ਮਖਤੂਲ ਸਿੰਘ, ਪਿੰਡ ਬਾਸਰਕੇ ਗਿੱਲਾਂ, TV tower ਦੇ ਸਾਹਮਣੇ, ਦੂਰਦਰਸ਼ਨ ਦਾ TV tower ਵੱਡਾ, ਉਹਦੇ ਸਾਹਮਣੇ ਆਪਣਾ ਘਰ ਆ। ਅਤੇ ਫੋਨ ਨੰਬਰ ਜਿਹੜਾ ਵਾ ਉਹ ਹੈਗਾ 9592205433, ਇਹ ਸਾਡਾ ਨੰਬਰ ਆ। ਜਦੋਂ ਮਰਜ਼ੀ ਤੁਸੀਂ ਸੰਪਰਕ ਕਰ ਸਕਦੇ ਜੇ। ਆਪਾਂ ਉਹਨੂੰ ਵਰਤੀਏ, ਤੰਦਰੁਸਤ ਰਹੀਏ, ਖੁਸ਼ਹਾਲ ਜ਼ਿੰਦਗੀ ਪਾਈਏ।
ਜੀ, ਜਿਸ ਤਰ੍ਹਾਂ ਕਿ ਆਪਾਂ ਹੁਣੇ ਗੱਲਬਾਤ ਕੀਤੀ, ਤੁਹਾਡੇ ਵਾਸਤੇ ਸਰੀਰ ਨੂੰ ਤੰਦਰੁਸਤ ਰੱਖਣ ਵਾਸਤੇ ਇਹਨਾਂ ਨੇ ਇੱਕ ਜੂਸ ਬਣਾਇਆ ਵਾ, ਜਿਹੜੇ ਕਿ ਪੰਜ ਤਰ੍ਹਾਂ ਦੇ ਰੋਗ ਆ ਸਰੀਰ ਦੇ ਵਿੱਚ ਹੁੰਦੇ ਆ, ਉਹਨਾਂ ਨੂੰ ਖਤਮ ਕਰਨ ਵਾਸਤੇ ਤੁਸੀਂ ਇਹਨਾਂ ਨਾਲ ਰਾਬਤਾ ਕਰੋ ਤੇ ਆਪਣੇ ਸਰੀਰ ਨੂੰ ਤੰਦਰੁਸਤ ਰੱਖੋ।
ਓਕੇ।
ਤੇ ਇਸ ਦੇ ਨਾਲ ਹੀ ਇਜਾਜ਼ਤ ਹੈ STAR AG NEWS channel ਤੋਂ ਅਮਰਜੀਤ ਸਿੰਘ, ਕੈਮਰਾਮੈਨ ਹਰੀ ਦੇ ਨਾਲ।